ਕਰਮਜੀਤ ਅਨਮੋਲ ਜੀ ਹੋਰਾਂ ਦੇ ਜਿਹੜੇ ਸਨਮਾਨ ਹੋਏ ਨੇ, ਉਸਤਾਦ ਜਮਲਾ ਜੱਟ ਵੱਡੇ ਅਵਾਰਡਾਂ ਦੇ ਨਾਲ ਕਰਮਜੀਤ ਅਨਮੋਲ ਜੀ ਹੋਰਾਂ ਦੇ ਵੀ ਸਨਮਾਨ ਹੋਏ ਨੇ। ਸਾਰੇ ਚੈਨਲ ਵਾਲੇ ਵੀਰਾਂ ਦਾ, ਮੀਡੀਆ ਪੱਤਰਕਾਰ ਭਾਈਚਾਰਾ, ਪੰਜਾਬੀ ਟ੍ਰਿਬਿਊਨ ਤੋਂ, ਜਗਬਾਣੀ ਤੋਂ, ਅਜੀਤ ਅਖਬਾਰ ਤੋਂ, ਸਾਰੇ ਵੀਰਾਂ ਦਾ ਬਹੁਤ ਬਹੁਤ।
ਪਤਾ ਨਹੀਂ ਮੇਰੇ ਤੋਂ ਕੋਈ ਗਲਤੀ ਹੋ ਗਈ, ਪਤਾ ਨਹੀਂ ਕੀ ਆ, ਮੈਨੂੰ ਨਹੀਂ ਪਤਾ। ਨਾ ਮੇਰੀ ਫੋਟੋ ਲਵਾਈ ਇਸ ਵਾਰ ਇਹਨਾਂ ਨੇ, ਨਾ ਮੈਨੂੰ, ਮੇਰੇ ਤੋਂ ਕੋਈ ਗਲਤੀ ਪੱਕਾ ਹੋਈ ਆ। ਤੇ ਦੋ ਕਿ ਦੱਸ ਕੀ ਲਾਜ ਬਣਾਈਏ ਵੇ ਆ ਤੇਰੇ ਵਰਗੇ ਚੋਰਾਂ ਦਾ। ਸੋਹਣਾ ਰੰਗ ਬਦਲਿਓ। ਕਿ ਤੇਰੇ ਵਾਂਗੂ ਹੋਰ ਕਿਸੇ ਨਾਲ ਖੁੱਲਿਆ ਨਹੀਂ ਜਾਣਾ, ਤੂੰ ਮੇਰੀ ਨਾੜ ਨਾੜ ਵਿੱਚ ਵਸ ਗਿਆ ਏ, ਮੈਥੋਂ ਭੁੱਲਿਆ ਨਹੀਂ ਜਾਣਾ। ਮੈਂ ਮਰਦੇ ਦਮ ਤੱਕ ਇਸ ਦਰਬਾਰ ਤੇ ਆਉਂਦਾ ਰਹਾਂਗਾ, ਮੈਨੂੰ ਗਾਉਣ ਦਾ ਮੌਕਾ ਮਿਲੇ ਨਾ ਮਿਲੇ। ਦਰਬਾਰੀ ਬਣਾਓ ਜੀ ਪਹਿਲੇ ਗੱਲ ਤੋਂ ਕਿ ਹਰ ਇੱਕ ਨੱਚਣ ਵਾਲੀ, ਹਾਂ ਕੌਣ ਰੱਖੇ ਵੀਰੇ, ਕਿ ਹਰ ਇੱਕ ਨੱਚਣ ਵਾਲੀ ਲੋਕੋ ਕੰਜਰੀ ਨਹੀਂ ਹੁੰਦੀ, ਕਿ ਕਈਆਂ ਨੂੰ ਤਾਂ ਨੱਚਣਾ ਪੈਂਦਾ ਵਿੱਚ ਮਜਬੂਰੀ ਦੇ, ਹੋ ਕਈਆਂ ਨੂੰ ਤਾਂ ਇੱਥੇ ਭੁੱਖਾ ਢਿੱਡ ਨਚਾਉਂਦਾ ਏ, ਕਈ ਮੀਰਾ ਵਾਂਗੂ ਨੱਚਦੀਆਂ ਸਬਰ ਸਬੂਰੀ ਤੇ। ਕਰਮਜੀਤ ਪੁਰੀ ਮੈਂ ਇਸ ਸੱਚੇ ਰੱਬ ਦੀ ਮਸਤ ਦੀਵਾਨੀ ਆਂ, ਤਾਈਓ ਤਾਂ ਅੱਜ ਨੱਚਦੀਆਂ ਉਹਦੀ ਵਿੱਚ ਹਜ਼ੂਰੀ ਦੇ। ਮੇਰੇ ਮਾਲਕ ਨੇ ਦੁਨੀਆ ਬਣਾਈ ਆ ਤੇ ਕਰਮਜੀਤ ਪੁਰੀ ਭਾਈ ਨੇ ਬਹੁਤ ਅੱਛੀ ਕਲਮ ਲਿਖੀ ਆ ਕਿ ਧਰਤੀ ਦਾ ਕੱਲਾ ਕੱਲਾ ਰੁੱਖ ਨੱਚਦਾ, ਸਭ ਕੁਝ ਨੱਚਦਾ, ਚੰਦ ਨੱਚਦਾ, ਧਰਤੀ ਨੱਚਦੀ ਹੈ। ਕੀ ਕਹਿੰਦੇ ਨੇ? ਹਾਂ, ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ, ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ। ਉਹ ਮਾਈਕ ਦਾ ਮੁੰਡਿਆਂ ਨੂੰ ਕੀ ਗੱਲ ਹੋ ਗਈ? ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ, ਉਹਦੇ ਨਾਲ ਹੋ ਕੇ ਰਜ਼ਾਮੰਦ ਨੱਚਦਾ। ਮੈਂ ਖਿੱਚ ਰੱਖ ਤਬਲਾ ਖੋਲੋ, ਤਬਲਾ ਖੋਲੋ, ਤਬਲਾ ਬਈ, ਢੋਲਕ ਵੀ ਖੋਲੋ। ਮੈਨੂੰ ਇੱਕ ਵਾਰੀ ਸੱਚੀ ਸਰਕਾਰ ਦੇ ਨਾਮ ਤੇ ਕਿ ਬੋਲੀਏ ਸੱਚੀ ਸਰਕਾਰਾਂ ਦੀ। ਲਾ ਦੋ ਜੀ ਮਾੜਾ, ਮੈਨੂੰ ਹੌਸਲਾ।
ਮਿਲ ਜੂਗਾ। ਅੰਬਰਾਂ ਤੇ ਸੂਰਜ ਤੇ ਚੰਦ ਨੱਚਦਾ, ਉਹਦੇ ਨਾਲ ਹੋ ਕੇ ਰਜ਼ਾਮੰਦ ਨੱਚਦਾ। ਧਰਤੀ ਵੀ ਨਿੱਤ ਘੁੰਮ ਘੁੰਮ ਨੱਚਦੀ, ਧਰਤੀ ਵੀ ਨਿੱਤ ਘੁੰਮ ਘੁੰਮ ਨੱਚਦੀ। ਸਾਗਰਾਂ ਦਾ ਪਾਣੀ ਵੀ ਅਲੱਗ ਨੱਚਦਾ। ਜੀਂਦਿਆਂ ਹੋ ਜੀਂਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਜੱਗ ਨੱਚਦਾ। ਜੀਂਦਿਆਂ ਮੈਂ ਨੱਚਦੀ, ਹੋ ਜੀਂਦਿਆਂ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਓ ਵਿਸਾਖੀ ਦੀਆਂ ਸਭ ਨੂੰ ਮੁਬਾਰਕਾਂ। ਥੋੜਾ ਘੱਟ ਕਿ ਬਾਜੇ ਵਾਲਿਆ ਕਰਾਂ ਕੀ ਸਿਫਤ ਤੇਰੀ, ਗਾਗਰ ਵਿੱਚ ਸਾਗਰ ਨਾ ਭਰ ਹੁੰਦੇ। ਉਹ ਪਰਿਵਾਰ ਵਾਰ ਕੇ ਮੰਨਿਆ ਭਾਣੇ ਨੂੰ, ਐਸੇ ਦੁਨੀਆ ਤੇ ਔਖੇ ਸਬਰ ਹੁੰਦੇ ਨੇ। ਕੀ ਕਹਿੰਦੇ? ਹਾਂ, ਧਰਮ ਲਈ ਪੁੱਤ ਜੀ ਨੇ ਚਾਰ ਵਾਰ ਤੇ, ਸਿੰਘ ਉਹਦੇ ਨੱਚਦੇ ਖੰਡੇ ਦੀ ਧਾਰ ਤੇ, ਧਾਰ ਤੇ, ਉਹ ਸਿੰਘ ਉਹਦੇ ਨੱਚਦੇ ਖੰਡੇ ਦੀ। ਧਰਮ ਲਈ ਪੁੱਤ ਜੀ ਨੇ ਚਾਰ ਵਾਰ ਤੇ, ਸਿੰਘ ਉਹਦੇ ਨੱਚਦੇ ਖੰਡੇ ਦੀ ਧਾਰ ਤੇ, ਮੜੀ ਸਿੱਧਾ ਖੰਡੇ ਦੀ ਧਾਰ ਤੇ। ਦੁਨੀਆ ਬਥੇਰੀ ਉੱਚ ਵੇਖੀ ਨੱਚਦੀ, ਦੁਨੀਆ ਬਥੇਰੀ ਉੱਚ ਵੇਖੀ ਨੱਚਦੀ, ਗੁਰੂ ਜੀ ਦਾ ਖਾਲਸਾ ਅਲੱਗ ਨੱਚਦਾ। ਹੋ ਜੀ ਦਿਆਂ, ਹੋ ਜੀ ਦਿਆਂ, ਹੋ ਹੋ ਮਾਇਆ ਦਾਸੀ ਕਰੇ ਚਾਕਰੀ ਸ਼ਹਿਰ ਅਮੀਰਾਂ ਦੇ, ਹੋ ਮਾਇਆ ਚੁੰਮਦੀ ਵੇਖੀ ਲੋਕੋ ਪੈਰ ਫਕੀਰਾਂ ਦੇ, ਮਾਇਆ ਚੁੰਮਦੀ ਵੇਖੀ ਲੋਕੋ ਪੈਰ ਫਕੀਰਾਂ ਦੇ, ਹੋ ਮਾਇਆ ਚੁੰਮਦੀ ਵੇਖੀ ਲੋਕੋ ਪੈਰ ਫਕੀਰਾਂ ਦੇ। ਧਰਤੀ ਦਾ ਕੱਲਾ ਕੱਲਾ ਰੁੱਖ ਨੱਚਦਾ, ਆ ਧਰਤੀ ਦਾ ਕੱਲਾ ਕੱਲਾ ਰੁੱਖ ਨੱਚਦਾ। ਮਾਇਆ ਦਾ ਸਤਾਇਆ ਇਹ ਮਨੁੱਖ ਨੱਚਦਾ, ਗਰੀਬੜੇ ਦੀ ਸਰ ਤੇ ਗਰੀਬੀ ਨੱਚਦੀ, ਪੈਸੇ ਦੇ ਹੰਕਾਰ ਵਿੱਚ ਠੱਗ ਨੱਚਦਾ। ਜੀ ਦਿਆਂ ਉਹ ਜੀ ਦਿਆਂ ਉਹ ਜੀ ਦੇ ਇਸ਼ਾਰਿਆਂ ਤੇ ਮੈਂ ਨੱਚਦੀ, ਜੀ ਦੇ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਉਹ ਜੀ ਦੇ ਇਸ਼ਾਰਿਆਂ ਤੇ ਮੈਂ ਨੱਚਦੀ। ਆਸ਼ਕੀ ਚ ਆਸ਼ਕੀ ਚ ਜਿਹਦੇ ਇਸ਼ਾਰਿਆਂ ਤੇ ਮੈਂ ਨੱਚਦੀ, ਉਹਦੇ ਇਸ਼ਾਰਿਆਂ ਤੇ ਜੱਗ ਨੱਚਦਾ। ਹਾਂ, ਲੋਕੀ ਵੰਡਦੇ ਨੇ ਆਸ ਵੀਰਵਾਰੇ ਨੂੰ, ਹੱਸ ਹੱਸ ਮੈਂ ਖਾਨੀ ਆਂ। ਲੋਕੀ ਵੰਡਦੇ ਨੇ ਆਸ ਵੀਰਵਾਰੇ ਨੂੰ, ਹੱਸ ਹੱਸ ਮੈਂ ਖਾਨੀ ਆਂ। ਮੇਰਾ ਪੀਰ ਡੁੱਬਿਆਂ ਨੂੰ ਵੀ ਤਾਰਦਾ, ਬੱਚਿਆਂ ਦਾ ਵੀ ਉਹ ਧਨੀ ਆ, ਬੱਚਿਆਂ ਦਾ ਕਦੇ ਡੁੱਬਦਾ ਨੀ ਦੀਂਹਦਾ ਦੁੱਖ ਜਿਸ ਦਾ ਜਿਹਦਾ ਖਵਾਜਾ ਜੀ ਨੇ ਸੁਣਿਆ। ਹੋ ਕਿ ਕਦੇ ਡੁੱਬਦਾ ਨੀ ਦੀਂਹਦਾ ਉਹ ਦੁੱਖ ਜਿਸ ਦਾ ਜਿਹਦਾ ਖਵਾਜਾ ਜੀ ਨੇ ਸੁਣਿਆ। ਉਹ ਖੌਰੇ ਕਿਹੜੇ ਮੇਰੇ ਕਰਮ ਕਮਾਏ ਜੋ।
ਹਾਂ, ਇਹ ਪਹਿਲਾਂ ਦੀ ਤਰ੍ਹਾਂ ਜਿੱਦਾਂ ਮੇਲਾ ਹੁੰਦਾ ਹੈ ਇੱਥੇ ਕਾਫੀ ਸਾਲ ਹੋ ਗਏ, ਪੱਚੀਵਾਂ ਸਾਲਾਨਾ ਮੇਲਾ ਇਹ ਹੋਇਆ। ਬਹੁਤ ਹੀ ਨਾਮਵਰ ਕਲਾਕਾਰਾਂ ਨੇ ਇੱਥੇ ਹਾਜ਼ਰੀ ਲਗਵਾਈ ਹੈ। ਸੰਗਤਾਂ ਇੱਥੇ ਆਪਣੀਆਂ ਖੁਸ਼ੀਆਂ ਲੈ ਕੇ ਆਉਂਦੀਆਂ ਨੇ ਤੇ ਖੁਸ਼ੀਆਂ ਲੈ ਕੇ ਜਾਂਦੀਆਂ ਨੇ। ਨੀਲੋਂ ਪੁਲ ਬਾਬਾ ਮਨਜੋਤ ਸਿੰਘ ਜੀ ਗਰੇਵਾਲ ਇੱਥੋਂ ਦੇ ਗੱਦੀ ਨਸ਼ੀਨ ਨੇ। ਬਹੁਤ ਹੀ ਅੱਛਾ ਇਹ ਮੇਲਾ ਇੱਥੇ ਮਨਾਇਆ ਜਾਂਦਾ। ਇਸੇ ਤਰ੍ਹਾਂ ਅੱਗੇ ਵੀ ਇਹ ਮੇਲਾ ਮਨਾਇਆ ਜਾਏਗਾ ਜੀ।
ਇਹ ਖਿਜ਼ਰ ਬਲੀ ਦਾ ਬਾ- ਮੇਲਾ ਬਾਬਾ ਮਨਜੋਤ ਸਿੰਘ ਗਰੇਵਾਲ ਦੀ ਰਹਿਨੁਮਾਈ ਤੋਂ ਹੁੰਦਾ ਹੈ। ਇਹ ਮੇਲੇ ਦੇ ਧੰਨ ਧੰਨ ਖਿਜ਼ਰ ਬਲੀ ਤੇਰੇ ਚੋਜ ਨਿਆਰੇ ਨੇ, ਡੁੱਬਦੇ ਪਾਪੀ ਵਿੱਚ ਪਲਾਂ ਦੇ ਤੂੰ ਹੀ ਉਤਾਰੇ ਨੇ। ਤਾਈਓ ਖਿਜ਼ਰ ਬਲੀ ਹਰ ਕੋਈ ਤੇਰਾ ਨਾਮ ਧਿਆਉਂਦਾ ਹੈ। ਇਸੇ ਕਰਕੇ ਮੁੰਡੀਆਂ ਵਾਲਿਆ ਬਾਬਾ ਮਨਜੋਤ ਗਰੇਵਾਲ ਤੇਰਾ ਮੇਲਾ ਲਾਉਂਦਾ ਆ। ਇਹ ਮੇਲੇ ਦੀ ਮਾਨਤਾ ਹੈ। ਇਹ ਬਹੁਤ ਪੁਰਾਣੀ ਵਿਰਾਸਤ, ਪੱਚੀ ਸਾਲ ਤੋਂ ਇਹ ਮੇਲਾ ਹੋ ਰਿਹਾ ਹੈ। ਬਹੁਤ ਹੀ ਸੁਣ ਕੇ ਆਨੰਦ ਆਉਂਦਾ ਹੈ। ਅਸੀਂ ਹਰ ਸਾਲ ਇਸ ਮੇਲੇ ਤੇ ਹਾਜ਼ਰੀ ਭਰਦੇ ਹਾਂ। ਇਹ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਿ ਦੁਨੀਆ ਦੇ ਸਾਰੇ ਮੇਲੇ ਨੂੰ, ਸਰੋਤਿਆਂ ਨੂੰ ਤੇ ਹੋਰ ਵੀ ਕਲਾਕਾਰਾਂ ਨੂੰ ਰੂਬਰੂ ਕਰਦੇ ਨੇ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਤੇ ਬਾਬਾ ਖਿਜ਼ਰ ਬਲੀ ਦਾ ਬਹੁਤ ਬਹੁਤ ਧੰਨਵਾਦ, ਬਾਬਾ ਮਨਜੋਤ ਸਿੰਘ ਗਰੇਵਾਲ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ। ਤਾੜੀਆਂ ਮਾਰ ਦਿਓ ਬੱਚੇ ਲਈ, ਸਾਰੇ ਜਿਹੜੇ ਤਾੜੀਆਂ ਮਾਰ ਦਿਓ। ਬਹੁਤ ਵਧੀਆ ਗਾਇਆ ਛੋਟੀ ਜਿਹੀ ਬੱਚੀ ਨੇ। ਆਜਾ ਲੱਗ ਜਾ ਪੀਰਾਂ ਦੇ ਚਰਨੀ ਤੂੰ ਇੱਕ ਵਾਰ ਬੰਦਿਆ, ਬਹੁਤ ਖੂਬਸੂਰਤ ਗਾਇਆ ਬੱਚੇ ਨੇ। ਸੋ ਦਰਬਾਰ ਦੇ ਵਿੱਚ ਜਿਹੜਾ ਪਹੁੰਚ ਚੁੱਕਿਆ। ਜੈਕਾਰਾ ਖਵਾਜਾ ਖਿਜ਼ਰ ਵਲੀ ਸਾਹਿਬ ਜੀ ਦਾ, ਬੋਲ ਸਾਚੇ ਦਰਬਾਰ ਕੀ। ਸਾਰੀਆਂ ਭੈਣਾਂ ਨੂੰ ਬੇਨਤੀ ਵੀ ਉੱਚੀ ਬੋਲ ਸਾਚੇ ਦਰਬਾਰ ਕੀ। ਜੈਕਾਰਾ ਨੀਲੋਂ ਵਾਲੀਆਂ ਸਰਕਾਰਾਂ ਦਾ, ਬੋਲ ਸਾਚੇ ਦਰਬਾਰ ਕੀ, ਬੋਲ ਸਾਚੇ ਦਰਬਾਰ ਕੀ। ਜੈਕਾਰਾ ਪੀਰਾਂ ਫਕੀਰਾਂ ਦਾ, ਬੋਲ ਸਾਚੇ ਦਰਬਾਰ ਕੀ ਜੈ। ਬਹੁਤ ਹੀ ਵਧੀਆ, ਬੜਾ ਖੂਬਸੂਰਤ ਗਾਇਆ ਛੋਟੀ ਜਿਹੀ ਬੱਚੀ ਨੇ। ਲੱਗ ਜਾ ਤੂੰ ਪੀਰਾਂ ਦੇ ਚਰਨੀ, ਬੇੜਾ ਪਾਰ ਹੋ ਜਾਊਗਾ। ਸੋ ਬਹੁਤ ਵਧੀਆ, ਬਹੁਤ ਵਧੀਆ ਬੱਚੇ ਨੇ ਗਾਇਆ। ਸੋ ਸਾਰਿਆਂ ਨੇ ਤਾੜੀਆਂ ਵੀ ਮਾਰੀਆਂ, ਬੱਚਿਆਂ ਨੂੰ ਹੌਸਲਾ ਦਿੱਤਾ। ਮਹਾਂਪੁਰਸ਼ਾਂ ਵੱਲੋਂ ਬਹੁਤ ਵੱਡਾ ਮਾਣ, ਵੱਡਾ ਪਿਆਰ ਜਿਹੜਾ ਬੱਚੇ ਲਈ ਦਿੱਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਬਾਬਾ ਜੀ ਨੀਲੋਂ ਦੇ ਪੁਲ ਤੇ ਮੇਲਾ ਵਾ, ਕੀ ਕਹਿਣਾ ਚਾਹੁੰਦੇ ਹੋ ਸੰਬੰਧੀ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ, ਜਿੰਨੇ ਵੀ ਮੀਡੀਆ ਪੱਤਰਕਾਰ ਭਾਈਚਾਰਾ ਅੱਜ ਦੇ ਇਸ ਮੇਲੇ ਨੂੰ ਕਵਰੇਜ ਕਰਨ ਵਾਸਤੇ ਪਹੁੰਚੇ ਹੋ। ਮੈਂ ਆਪਣੇ ਵੱਲੋਂ ਵੀ, ਬਾਬਾ ਮਨਜੋਤ ਸਿੰਘ ਜੀ ਗਰੇਵਾਲ ਉਹਨਾਂ ਵੱਲੋਂ, ਮਾਤਾ ਸਤਨਾਮ ਕੌਰ ਜੀ ਗਰੇਵਾਲ ਜੋ ਕਿ ਮੇਲੇ ਦੇ ਮੁੱਖ ਪ੍ਰਬੰਧਕ ਨੇ, ਉਹਨਾਂ ਵੱਲੋਂ ਸਾਰੇ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਇਹ ਮੇ- ਅ, ਸਾਲਾਨਾ ਪੱਚੀਵਾਂ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਅੱਜ ਨੀਲੋਂ ਪੁਲ ਤੇ ਧੰਨ ਧੰਨ ਖਵਾਜਾ ਖਿਜ਼ਰ ਵਲੀ ਸਾਹਿਬ ਜੀ ਦੇ ਦਰਬਾਰ ਤੇ ਕਰਵਾਇਆ ਗਿਆ। ਵਿਸਾਖੀ ਨੂੰ ਜੋੜ ਮੇਲੇ ਤੇ ਇਹ ਜਿਹੜਾ ਭੰਡਾਰਾ ਕਰਵਾਇਆ ਗਿਆ ਜੀ, ਔਰ ਇਸ ਦਰਬਾਰ ਤੇ ਸਾਲ ਦੇ ਵਿੱਚ ਦੋ ਵਾਰ ਜਿਹੜਾ ਮੇਲਾ ਕਰਵਾਇਆ ਜਾਂਦਾ ਹੈ। ਅੱਜ ਇਹ ਮੇਲਾ ਬਾਬਾ ਮਨਜੋਤ ਸਿੰਘ ਜੀ ਗਰੇਵਾਲ, ਜੋ ਕਿ ਇਸ ਦਰਬਾਰ ਦੇ ਮੁੱਖ ਸੇਵਾਦਾਰ ਨੇ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਕਰਾਇਆ ਗਿਆ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜੀ ਸੰਗਤ ਹੈ, ਜਿੱਥੇ ਕਿ ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੀ ਸੰਗਤ ਅੱਜ ਇਸ ਦਰਬਾਰ ਦੇ ਵਿੱਚ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ। ਔਰ ਇਸੇ ਤਰ੍ਹਾਂ ਜਿਸ ਦਰਬਾਰ ਦੇ ਵਿੱਚ ਗੁਰੂ ਕੇ ਲੰਗਰ ਸਵੇਰ ਤੋਂ ਅਟੁੱਟ ਵਰਤੇ ਨੇ, ਔਰ ਪੰਜਾਬ ਦੇ ਸੁਪਰਸਟਾਰ ਜਿਹੜੇ ਕਲਾਕਾਰ ਹੈ, ਉਹਨਾਂ ਨੇ ਇਸ ਮੇਲੇ ਦੇ ਵਿੱਚ ਹਾਜ਼ਰੀ ਭਰੀ ਹੈ, ਜਿਨ੍ਹਾਂ ਦੇ ਵਿੱਚ ਜਨਾਬ ਸ਼੍ਰੀ ਪਾਲੀ ਦੇ ਦੇਤੜੀਆ ਸਾਹਿਬ, ਸਿੰਮੀ ਕੌਰ, ਮੁਸਕਾਨ ਚੋਪੜਾ, ਬਿੱਟੂ ਖੰਨੇਵਾਲਾ, ਸੋਹਣ ਸਿਕੰਦਰ ਜੀ ਔਰ ਅਨਵਰ ਪਾਲੀ ਦਾਸ ਨੇ ਵੀ ਸਟੇਜ ਦੀ ਸੇਵਾ ਕੀਤੀ ਹੈ। ਔਰ ਅੱਜ ਵੱਡੇ ਪੱਧਰ ਦੇ ਉੱਤੇ ਜਿਹੜਾ ਸਨਮਾਨ ਹੋਇਆ, ਉਹ ਪੰਜਾਬ ਦੀ ਮਕਬੂਲ ਆਵਾਜ਼, ਫਿਲਮੀ ਐਕਟਰ, ਪੰਜਾਬ ਦੇ ਪ੍ਰਸਿੱਧ ਅਦਾਕਾਰ ਕਰਮਜੀਤ ਅਨਮੋਲ, ਜਿਨ੍ਹਾਂ ਦਾ ਅੱਜ ਇਸ ਦਰਬਾਰ ਵੱਲੋਂ ਬਾਬਾ ਮਨਜੋਤ ਸਿੰਘ ਜੀ ਉਹਨਾਂ ਵੱਲੋਂ ਵੱਡੇ ਅਵਾਰਡ ਦੇ ਨਾਲ ਜਿਹੜਾ ਸਨਮਾਨ ਵੀ ਹੋਇਆ। ਉਸਤਾਦ ਜਮਲਾ ਜੱਟ, ਉਹਨਾਂ ਵੱਡੇ ਜਿਹੜੇ ਅੱਜ ਉਹਨਾਂ ਦੇ ਨਾਂ ਤੇ ਜਿਹੜੇ ਸਨਮਾਨ ਹੋਏ ਨੇ ਅੱਜ ਕਰਮਜੀਤ ਅਨਮੋਲ ਜੀ ਹੋਰਾਂ ਦੇ। ਬੜੀ ਖੁਸ਼ੀ ਦੀ ਗੱਲ ਹੈ ਵੀ ਬਹੁਤ ਵੱਡੀ ਤਾਦਾਦ ਵਿੱਚ ਸੰਗਤ ਇਸ ਦਰਬਾਰ ਤੇ ਪਹੁੰਚੀ ਹੈ, ਕਿਉਂਕਿ ਜਿਹੜਾ ਵੀ ਇਸ ਦਰਬਾਰ ਤੇ ਸ਼ਰਧਾ ਦੇ ਨਾਲ ਆਇਆ, ਉਹਨੂੰ ਸਭ ਕੁਝ ਮਿਲਿਆ। ਕਿ ਮੈਂ ਸੁਣਿਆ ਸਭ ਕੁਝ ਮਿਲ ਜਾਂਦਾ ਸਿਰ ਨੀਵਾਂ ਕਰਕੇ ਜੀ, ਦੁੱਧ ਤੇ ਪੁੱਤ ਦੀ ਦਾਤ ਹੈ ਮਿਲਦੀ ਖਵਾਜਾ ਸਾਹਿਬ ਦੇ ਦਰ ਤੇ ਜੀ। ਭੁੱਖੇ ਦੇ ਮੂੰਹ ਰੋਟੀ ਪਾਵੇ, ਪਿਆਸੇ ਦੇ ਮੂੰਹ ਪਾਣੀ, ਸੁੱਖੀਆਂ ਨੇ ਫੱਕਰਾਂ ਫਕੀਰਾਂ ਦੀ, ਕੋਈ ਸਮਝ ਨਾ ਸਕੇ ਕਹਾਣੀ। ਇਸ ਦਰਬਾਰ ਤੇ ਜਿਹੜਾ ਮੇਲਾ ਹੈ, ਬਾਬਾ ਮਨਜੋਤ ਸਿੰਘ ਜੀ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਸਾਲ ਦੇ ਵਿੱਚ ਦੋ ਵਾਰ ਜਿਹੜਾ ਕਰਵਾਇਆ ਜਾਂਦਾ ਹੈ। ਔਰ ਬੜੀ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਬੱਚੇ ਇਸ ਵਾਰ
ਮੇਲਾ ਕਦੋਂ ਹੋਊਗਾ?
ਇਸ ਤੋਂ ਨੈਕਸਟ ਛੇ ਮਹੀਨੇ ਬਾਅਦ ਜਿਹੜਾ ਦੂਸਰਾ ਮੇਲਾ ਹੁੰਦਾ ਜੀ। ਤੇ ਬੜੀ ਖੁਸ਼ੀ ਦੀ ਗੱਲ ਹੈ ਵੀ ਜਿੱਥੇ ਵੱਡੇ ਪੱਧਰ ਤੇ ਇਸ ਵਾਰ ਸਨਮਾਨ ਹੋਏ ਨੇ, ਜਿਹੜੇ ਬੱਚੇ ਸਕੂਲਾਂ 'ਚੋਂ ਫਸਟ, ਸੈਕਿੰਡ, ਥਰਡ ਆਏ ਨੇ, ਉਹਨਾਂ ਬੱਚਿਆਂ ਦੇ ਵੀ ਇਸ ਦਰਬਾਰ ਦੇ ਵਿੱਚ ਬਾਬਾ ਮਨਜੋਤ ਸਿੰਘ ਜੀ ਉਹਨਾਂ ਵੱਲੋਂ ਸਨਮਾਨ ਹੋਏ ਨੇ। ਕਿਉਂਕਿ ਭਾਵੇਂ ਉਹ ਪੜ੍ਹਾਈ ਦਾ ਖੇਤਰ ਹੈ ਜਾਂ ਖੇਡਾਂ ਦਾ ਖੇਤਰ ਹੈ, ਜੋ ਵੀ ਬੱਚਾ ਕਿਸੇ ਮਤਲਬ ਖੇਡਾਂ ਦੇ ਵਿੱਚ ਜਾਂ ਪੜ੍ਹਾਈ ਦੇ ਵਿੱਚ ਭਾਗ ਲੈਂਦਾ, ਵੱਡੀਆਂ ਮੱਲਾਂ ਮਾਰਦਾ, ਉਹਨਾਂ ਨੂੰ ਵੀ ਇਸ ਦਰਬਾਰ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਸਨਮਾਨ ਕੀਤਾ ਜਾਂਦਾ ਜੀ।